ਸਤਿ ਸ੍ਰੀ ਅਕਾਲ ਜੀ ਸਾਰੇ ਸੱਜਣ ਮਿੱਤਰ, ਵੀਰਾਂ, ਭੈਣਾਂ, ਭਰਾਵਾਂ। ਲਓ ਜੀ, ਅਸੀਂ ਸਮਾਜ ਦੇ ਵਿੱਚ ਵੇਖੇ ਜਾਂਦੇ ਆ ਵੀ ਬਹੁਤ ਸਾਰੇ ਕਬੀਲਿਆਂ ਦੇ ਵਿੱਚ, ਲੋਕਾਂ ਦੇ ਵਿੱਚ, ਘਰਾਂ ਦੇ ਵਿੱਚ ਕਈ ਬੰਦਿਆਂ ਦੇ ਵਿਆਹ ਨੂੰ, ਮੈਰਿਜ ਨੂੰ ਕਈ ਕਈ ਵਰ੍ਹੇ ਬੀਤ ਜਾਂਦੇ ਆ, ਪਰ ਔਲਾਦ ਨਹੀਂ ਹੁੰਦੀ। ਇਹਨੂੰ ਅਸੀਂ ਬਾਂਝਪਣ ਵੀ ਕਹਿ ਦਿੰਦੇ ਆ। ਅੱਜ ਇਹ ਬਾਂਝਪਣ ਦੀ ਸਮੱਸਿਆ ਦਾ ਦੇਸੀ ਨੁਸਖਾ ਦੱਸਦਾ ਮੈਂ ਤੁਹਾਨੂੰ। ਸੱਜਣ ਮਿੱਤਰ, ਵੀਰ ਭਰਾਵੋ, ਇਹਨੂੰ ਕਾਪੀ ਪੈਨ ਲੈ ਕੇ ਨੋਟ ਕਰ ਸਕਦੇ ਹੋ, ਤਾਂ ਜੋ ਸਾਡੇ ਇਹ ਕਿਸੇ ਭੈਣ ਭਰਾ ਦੇ, ਕਿਸੇ ਰਿਸ਼ਤੇਦਾਰ ਦੇ ਤੇ ਆਉਣ ਵਾਲੀਆਂ ਪੀੜ੍ਹੀਆਂ ਲਈ ਵੀ ਇਹ ਨੁਸਖਾ ਕੰਮ ਦੇ ਸਕੇ। ਆਪਾਂ ਲੈਣੀ ਹੈ ਜੀ ਪਿੱਪਲ ਦੀ ਦਾੜ੍ਹੀ। ਪਿੱਪਲ ਦੀ ਦਾੜ੍ਹੀ ਲੈਣੀ ਹੈ ਜੀ 50 ਗ੍ਰਾਮ। ਬੀਜ ਸ਼ਿਵਲਿੰਗੀ, ਬੀਜ ਸ਼ਿਵਲਿੰਗੀ ਇਹ ਲੈਣੀ ਹੈ ਜੀ 30 ਗ੍ਰਾਮ। ਲਛਮਣ ਬੂਟੀ, ਲਛਮਣ ਬੂਟੀ ਲੈਣੀ ਹੈ ਜੀ 30 ਗ੍ਰਾਮ। ਲਛਮਣ ਬੂਟੀ ਲੈ ਕੇ 30 ਗ੍ਰਾਮ ਜੀ। ਉਦੋਂ ਬਾਅਦ ਆਪਾਂ ਲੈਣੇ ਆ ਭਾਈ ਅਸ਼ਵਗੰਧਾ। ਅਸ਼ਵਗੰਧਾ ਲੈਣਾ ਜੀ 30 ਗ੍ਰਾਮ। 30 ਗ੍ਰਾਮ ਤੋਂ ਬਾਅਦ ਫਿਰ ਆਪਾਂ ਲੈਣੀ ਜੀ ਲੋਧ। ਲੋਧ ਵੀ ਲੈਣੀ ਹੈ 30 ਗ੍ਰਾਮ। ਫਿਰ ਲੈਣਾ ਜੀ ਸਤਾਵਰ। ਸਤਾਵਰ ਲੈਣਾ 30 ਗ੍ਰਾਮ। ਸਤਾਵਰ ਲੈ ਕੇ 30 ਗ੍ਰਾਮ ਜੀ। ਫਿਰ ਆਪਾਂ ਭਾਈ ਲੋਹ ਭਸਮ, ਲੋਹ ਭਸਮ ਹੈ ਜਿਹੜਾ ਆਪਾਂ 10 ਗ੍ਰਾਮ ਹੀ ਲੈਣਾ ਹੈ। ਤੇ ਇੱਕ ਲੈਣਾ ਜੀ ਆਪਾਂ ਅਸ਼ੋਕ ਛਾਲ। ਅਸ਼ੋਕ ਛਾਲ ਹੁੰਦਾ ਜਿਹੜਾ ਜੀ, ਅਸ਼ੋਕਾ ਇੱਕ ਪੌਦਾ ਹੈ, ਬੂਟਾ ਹੈ, ਉਹਦਾ ਸੱਕ ਹੁੰਦਾ ਹੈ। ਤੇ ਇਹ ਸਾਰੀਆਂ ਚੀਜ਼ਾਂ ਜੀ ਆਪਾਂ ਲੈ ਲੈਣੀਆਂ ਨੇ। ਇਹ ਪੰਸਾਰੀ ਦੀ ਦੁਕਾਨ ਤੋਂ ਬੜੀ ਆਸਾਨੀ ਦੇ ਨਾਲ ਆਪਾਂ ਨੂੰ ਮਿਲ ਜਾਣਗੀਆਂ। ਇਹਨਾਂ ਸਾਰੀਆਂ ਚੀਜ਼ਾਂ ਨੂੰ ਭਾਈ ਚੰਗੀ ਤਰ੍ਹਾਂ ਰਗੜ ਲੈਣਾ ਹੈ। ਰਗੜ ਤੁਸੀਂ ਦੇਸੀ ਤਰੀਕੇ ਨਾਲ ਕੂੰਡੇ ਘੋਟੇ ਨਾਲ ਵੀ ਸਕਦੇ ਹੋ ਤੇ ਮਿਕਸੀ ਵਿੱਚ ਵੀ ਰਗੜ ਸਕਦੇ ਹੋ। ਜਦੋਂ ਇਹਨਾਂ ਨੂੰ ਬਰੀਕ ਰਗੜ ਲਿਆ, ਇਹਨਾਂ ਦਾ ਤਕਰੀਬਨ ਜਿਹੜਾ weight ਆ ਸਾਰਿਆਂ ਦਾ, ਇਹ 270-75 ਗ੍ਰਾਮ ਹੋਵੇਗਾ ਜੀ। ਕੋਈ ਇਹਦੇ ਵਿੱਚ ਡੱਕਾ ਡੌਲਾ ਨਹੀਂ ਰਹਿਣਾ ਚਾਹੀਦਾ। ਜੇ ਕੋਈ ਡੱਕਾ ਡੌਲਾ ਹੈ ਤਾਂ ਇਹਨੂੰ ਛਾਣ ਕੇ ਬਾਹਰ ਕੱਢ ਦੇਣਾ ਚਾਹੀਦਾ ਹੈ। ਤਾਂ ਇਹ ਵਰਤਣ ਦਾ ਤਰੀਕਾ ਸੁਣੋ ਜੀ ਹੁਣ। ਅੱਧਾ ਚਮਚਾ ਸਵੇਰੇ ਜੀ ਤੇ ਅੱਧਾ ਚਮਚਾ ਸ਼ਾਮ ਨੂੰ ਗਾਂ ਦੇ ਦੁੱਧ ਨਾਲ ਲੈਣਾ ਇਹ। ਤੇ ਲੈਣ ਵੇਲੇ ਇਹ ਖਿਆਲ ਰੱਖਣਾ ਹੈ ਵੀ ਉਦੋਂ ਪਹਿਲਾਂ ਕੋਈ ਚੀਜ਼ ਤੜਕੇ ਸੁਬਾਹ ਖਾਧੀ ਨਾ ਹੋਵੇ, ਨਿਰਣੇ ਕਾਲਜੇ ਲੈਣਾ, ਸ਼ਾਮ ਵੇਲੇ ਰੋਟੀ ਖਾਣ ਤੋਂ ਬਾਅਦ ਲੈਣਾ ਜੀ। ਇਹ ਦਵਾਈ ਹੈ ਜਿਹੜੀ ਤੁਹਾਡੀ ਤਕਰੀਬਨ 40-45 ਦਿਨ ਚੱਲੇਗੀ ਤੇ ਪ੍ਰਮਾਤਮਾ ਨੇ ਚਾਹਿਆ ਤਾਂ ਤੁਹਾਡੇ ਘਰ ਬਾਲ ਖੇਡਣ ਲੱਗ ਜਾਏਗਾ। ਸੋ ਸੱਜਣ ਮਿੱਤਰ ਪਿਆਰਿਓ, ਮੈਂ ਦੁਬਾਰੇ ਫੇਰ ਗੁਜ਼ਾਰਿਸ਼ ਕਰਦਾ ਵੀ ਇਹ ਨੁਸਖਾ ਬਹੁਤ ਕੀਮਤੀ ਹੈ, ਇਹਨੂੰ ਨੋਟ ਕਰਕੇ ਰੱਖੋ। ਤੁਹਾਡੇ ਕੰਮ ਵੀ ਆ ਸਕਦਾ ਹੈ, ਤੁਹਾਡੇ ਕਿਸੇ ਰਿਸ਼ਤੇਦਾਰ ਦੇ ਕੰਮ ਆ ਸਕਦਾ ਹੈ, ਆਉਣ ਵਾਲੀ ਸਾਡੀ ਪੀੜ੍ਹੀ ਦੇ ਕੰਮ ਆ ਸਕਦਾ ਹੈ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ